ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਤਿੰਦਰ PINDAN AALE JATT channel 'ਤੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ 'ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆ ਜਾਓ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਇਹ ਤੂੰ ਲਿਆਈਏ। ਹਾਂ ਬਈ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਮੈਂ ਹੋਰਨ ਮਾਰ ਰਿਹਾ ਮਾਮਾ।
ਹਮੇ ਕਹਿੰਦੇ ਪਹਿਲਾਂ
ਮਾਮਾ ਆਇਆ ਨੀ।
ਹੈਂ
ਤੇਲ ਚੋਣਾ ਦਾ।
ਮਾਮਾ ਆਇਆ ਨੀ।
ਸ਼ਿਆਮੀ ਮਾਮਾ ਕਦੇ ਨਹੀਂ ਆਇਆ?
ਉਹ ਅਰਮਾਨ ਕਰਦੇ ਪਹਿਲਾਂ ਤੇਲ ਚੋਣਾ ਦਾ ਵੀ ਤਾਂ ਹਮੇ ਅੰਦਰ ਆਉਂਗੇ।
ਮਾਮਾ ਛੱਡ ਗਿਆ।
ਠੀਕ ਆ।
ਉਹਨੂੰ ਪਤਾ ਲੱਗਿਆ ਅਮਨ ਆ ਰਹੀ ਹੈ, ਰਸਤੇ ਮੈਂ ਛੱਡ ਗਿਆ।
ਆਜੋ। ਹੈਂ ਲੈ ਲੈ, ਆ ਰਿਹਾ ਹੋਣਾ ਕਿਤੇ ਕੰਮ ਗਿਆ।
ਹਾਂ ਬਈ, ਹੈਪੀ ਰੱਖੜੀ।
ਹੈਪੀ ਰੱਖੜੀ ਤੇ। ਸਤਿ ਸ੍ਰੀ ਅਕਾਲ ਜੀ। ਸਭ ਠੀਕ ਠਾਕ ਜੀ? ਲੇਟ ਕਰਦੇ ਸਮੇਂ ਯਾਰ, ਕੋਈ ਫਾਇਦਾ?
ਐਂ ਹੈ ਵੈਸੇ।
ਹਾਂ
ਸਿਰੇ ਨਹੀਂ ਸਤਿ ਸ਼੍ਰੀ ਅਕਾਲ ਜੀ।
ਸਿਰੇ ਨਹੀਂ ਬਾਣੇ ਮਾਈ, ਦੇਖੀ ਕਿ ਮੈਨੂੰ ਉਹੀ ਮਖੌਲ ਕਰਨ ਲੱਗਾ, ਸਿਰ ਨਹੀਂ ਬਾਣੇ ਮਾਈ।
ਚਲੋ।
ਨਹੀਂ, ਨਹੀਂ ਹੋ ਸਕਦਾ।
ਕਹਿੰਦੇ ਸਾਡੀ ਦੀਦੀ ਨੇ ਤਾਂ 4 ਵਜੇ ਉੱਠ ਕੇ ਤੁਹਾਡੇ ਲਈ ਖੀਰ ਪੂੜੇ ਬਣਾਤੇ ਸੀ।
हमने मार जो गई पा लिया डोलू के ਵਿੱਚ।
ਤੁਸੀਂ ਵੀ ਆਉਂਗੇ ਕਹਿੰਦੇ ਹੁਣ।
ਹੈ
ਆ ਤੇਰੇ ਸਦਕੇ ਤੇਰੀ ਟੋਰ ਆ ਬਾਈ, ਬੂਟ ਖੋਹਣੇ ਵਾਲੇ ਆ ਤੇਰੇ ਤਾਂ ਯਾਰ।
ਉਹੀ ਬੂਟ ਆ। ਹਾਂ, 2600
ਕਿਹੜੇ
ਜਿਹੜੇ ਪਸੰਦ ਕਰੇ ਤੇ ਜਿਹੜੇ ਰੈੱਡ ਟੇਪ ਗਏ।
ਕੇ। ਮਾਮਾ ਜੀ ਨਹੀਂ ਆਏ?
ਮੈਂ ਕਰੇ ਜਿਹੜੇ
ਰਸਤੇ ਮੈਂ ਉਤਾਰ ਗਿਆ ਮੈਂ।
ਹਾਂ।
ਮੈਂ ਕਰੇ ਪਸੰਦ ਨੇ
ਹਾਂ, ਉਹ ਨਿਕਲ ਰਸਤੇ
ਤੂੰ ਕਦ ਕਰੇ ਤੇ?
ਹੋਰ
ਤੋਂ ਉਹਨਾਂ ਨੇ ਉਹਦੇ ਮਾਰੇ ਘਰ ਪਾਤਿਆ।
ਨਹੀਂ ਰਸਤੇ ਮੈਂ
ਤੁਸੀਂ ਦੱਸਣਾ ਨਹੀਂ ਸੀਗਾ।
ਜਦ ਰੈੱਡ ਟੇਪ ਹੋ ਗਏ ਤੇ ਉਹ ਨਹੀਂ ਹੈ।
ਆਏ ਰਸਤੇ ਤੇ ਅੱਛਾ।
ਆਏ
ਉਹ ਕੰਮ ਗਿਆ ਹੋਣਾ ਕਿਤੇ।
ਕੰਮ ਜਾਣਾ ਤਾਂ ਉਹਨੇ
ਉਹ ਗਈ ਆ।
ਆ ਮੈਨੂੰ ਪਤਾ
ਪਹਿਲਾਂ ਹੀ ਕਰਦਾ ਕਿ ਖੜਕਾ
ਕੰਮ।
ਹੈਲੋ।
ਇਹ ਦੇਖੀ ਦੇਖੀ ਹੁਣ ਆ ਰਹੀ ਆ ਅਮਨ 12 ਵਜੇ। ਕਿਆ ਵਜ ਰਹੇ ਆ? 1:15 ਹੋ ਰਿਹਾ। ਬਈ ਅਸੀਂ ਬੁਕੇ
ਠੀਕ ਹੈ ਹੁਣ।
ਕੋਈ ਬੈਠੇ।
ਰਿਟਾਇਰਮੈਂਟ ਹੋ ਗਈ।
ਨਾਨੀ ਫੋਨ ਕਿੱਧਰ?
ਫੋਨ ਤਾਂ ਮਿਲ ਜੇਗਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ
ਠੀਕ ਹੈ ਜੀ
ਸਤਿ ਸ਼੍ਰੀ ਅਕਾਲ ਬਾਪਾ।
ਐ ਠੀਕ ਹੈ ਹੁਣ।
ਹੈ ਓਏ, ਮੇਰੇ ਬੂਟ ਦੇਖਣ ਦੇ ਗਏ।
ਯੋ ਕੱਟ ਕਰ ਰਹੀ ਦਿਖਾਣਾ ਹਜੇ।
ਉਹ ਦੱਬ ਲੈਣੇ ਜੇ ਮੇਰੇ ਆ ਕੇ, ਮੈਂ ਦੱਬ ਲੈਣੇ ਨੇ ਦੇਖਾਂ ਪਾ ਕੇ।
ਆ ਜਾਏਂਗੇ, 8 ਨੰਬਰ ਹੈ ਮੇਰੇ ਤੇ ਉਂਗਲੀ ਕਰਕੇ ਨਹੀਂ ਆਉਂਦੇ।
ਤੇ ਕੋਈ ਨਹੀਂ ਕਹਿ ਤੂੰ ਪਾ ਲੈ, ਕਹਿ ਕੋਈ ਚੱਕਰ
ਠੀਕ ਹੈ।
ਰੰਗ ਲੱਗੂਗਾ 8 ਨੰਬਰ।
ਅਨਾ ਵੀ ਤੈਂ ਕਿਹਾ ਦਾ ਵੀ ਪਾਪੇ ਕੀ ਉਂਗਲੀਆਂ ਦੇਖ, ਮੈਂ ਇੱਧਰ ਦੇਖੀ ਫਿਰ।
ਉਹ ਤੇਰੀ ਓਏ।
ਆ ਗਿਆ, ਇੱਕ ਮਿੰਟ, ਇੱਕ ਮਿੰਟ।
ਫੇਰ ਮੈਂ ਬਾਅਦ ਤੇਰੇ ਕੀ ਕਹਿੰਦੇ ਫੇਰ ਦੇਖੀ ਵੀ ਉਂਗਲੀਆਂ ਕਾਲੀਆਂ ਹੋ ਗਈਆਂ, ਕਾਲੀਆਂ ਹੋਈਆਂ।
ਹੋਈਆਂ ਇੱਕ ਵਾਰ ਤਾਂ ਹੁਣ ਹੋ ਗਈਆਂ, ਠੀਕ ਆ। ਆ ਗਈ ਮਾ ਹੈ ਠੀਕ ਹੈ।
ਚਲੋ ਮੇਰੇ ਉਦੋਂ ਇੱਕ ਨਾਪ ਆ ਗਿਆ ਬਾਈ। ਜਾਓ ਸਾਹਮਣੇ ਦੱਬ ਲੈ।
ਚਲੋ ਦੱਬ ਲੋ,
ਤੈਂ ਮੇਰੇ ਚਿੱਟੇ ਲੈ ਕੇ ਨਾ, ਚਿੱਟੇ ਬੂਟ ਲੈ ਕੇ ਤਾਂ ਮੇਰੇ, ਮੈਂ ਤੇਰੇ ਕਾਲੇ ਰੱਖ।
ਦੱਬ ਲੋ। ਕਿਹੜੇ?
ਇਹ ਸੋਚਾ ਹੁੰਦਾ ਯਾਰ ਇਹ ਕੋਈ ਬਾਤ ਨਹੀਂ,
ਚੱਲ ਠੀਕ ਹੈ, ਰੱਖ ਲੈ।
ਠੀਕ ਆ
ਰੱਖ ਲੈ।
ਆ ਗਿਆ ਨਾ ਆਪ।
ਹੋਰ ਕੀ।
ਬਸ ਫਿਰ
2600 ਕੇ ਦਵਾ ਕੇ ਲਿਆਏ ਪ੍ਰਾਈਮਾਂ ਦੇ।
ਮੈਂ ਇਹਨੂੰ ਕਿਹਾ ਤਾਂ ਵੀ ਤੂੰ ਪਾਪੇ ਕੀ ਉਂਗਲੀਆਂ ਦੇਖ ਮੰਮੀ ਵੀ ਕਾਲੀਆਂ ਤਾਂ ਨਹੀਂ ਹੋਈਆਂ।
ਅੱਛਾ 2600 ਕੇ ਹੁਣ
ਮੈਂ ਜੇ
ਹਾਂ ਬਈ, ਪਨੀਰ ਵਾਲੇ ਖਾਣੇ ਆ ਪਾਲਕ ਵਾਲੇ?
ਠੀਕ ਹੈ। ਫੇਰ ਦੂਏ ਦਿਨ ਆਦ ਆਇਆ।
ਯਾਰ ਕੱਢੇਗਾ ਗੋਲੀ ਨੂੰ ਉੱਪਰ ਖਿੱਚ ਕੇ।
ਖਿੱਚ ਖਿੱਚ ਗੋਲੀ ਖਿੱਚ ਉੱਪਰ।
ਹੁਣ ਰੁਕਿਆ ਰਾ ਦੇ।
ਇਹ ਹੌਲੀ ਹੌਲੀ ਚਿੱਟੀਆਂ ਹੋ ਜੂਗੀਆਂ ਹੁਣ।
ਫਰਕ ਪੈ ਰਿਹਾ।
ਗਰਮੀ ਆ ਰਹੀ, ਉਹ ਵੀ ਹੱਥ ਮਾਰੇ।
ਫਿਰ ਤੇਰੇ ਕੀ ਆਂਦੇ ਫੌਜ ਕੱਢੀ।
ਅੰਦਰ ਆਇਓ ਫਿਰ।
ਨਹੀਂ ਬੰਦਰ ਆ ਜਾਊਗੇ।
ਅੰਦਰ ਆ ਜਾਓ, ਗਰਮੀ ਹੈ।
ਠੀਕ ਹੈ, ਠੀਕ ਹੈ।
ਲੈ ਭਾਈ, ਉਹ ਮੈਂ ਕੰਚ ਵਾਲੇ ਦਿੰਦੇ ਜੀ।
ਹਾਂਜੀ।
ਕੰਚ ਵਾਲੇ ਗਲਾਸਾਂ 'ਚ।
ਪਹਿਲਾਂ ਪਾਣੀ ਦੇਣਾ ਹੈ ਜੀ।
ਅੱਛਾ, ਪਾਣੀ ਦੇਣਾ।
ਹਾਂਜੀ। ਠੰਡਾ ਪਾਣੀ ਬਾਅਦ ਚੋਂ ਹੈ ਨਾ, ਪਹਿਲਾਂ ਆਹ ਦੂਜਾ।
ਰੱਖ ਦੋ ਕੋਈ ਨਾ ਤੁਸੀਂ।
ਅੰਦਰ ਆ ਜਾ ਆਪਣੀ ਬੁੱਕੇ, ਅੰਦਰ ਆ ਜਾ। ਜਾਂ ਤੇਰੀ ਮਾਮੀ ਨੂੰ ਅੰਦਰ ਬਿਠਾ ਖਾ ਨਾ ਕੁੱਤਿਆਂ ਦੇ ਖਾ ਕੇ।
ਕੁੜੀਆਂ ਖਾਣੀਆਂ ਨਾਨੀ ਦੀਆਂ ਬਣਾਈ ਦੀਆਂ, ਰੋਟੀ ਨਹੀਂ ਖਾਣੀ।
ਮੰਤਰੀ ਸਾਹਿਬ ਅੱਜ ਸਾਡੇ ਲੇਟ ਆਉਣਗੇ।
ਉਹ ਪਕੌੜੇ ਦਵਾਂ ਲੋ ਅਰਮਾਨ। ਅੱਛਾ, ਲੈ ਲਿਆ, ਮੈਂ ਕਿਹਾ ਲੈ ਗਈ ਹੈਗਾ।
ਉਦੋਂ ਮੈਂ ਰਹਿ ਗਿਆ ਕੋਈ ਵੀ ਦਾ।
ਉਦੋਂ ਕਹਿ ਰਿਹਾ ਮੈਂ ਫਰੂਟੀ ਨਹੀਂ ਪੀਣੀ।
ਕਿਉਂ?
ਉਹ ਤੀ ਪਲੇਟ ਗਿੱਲੀ ਦੀ।
ਪਤਾ ਨਹੀਂ ਵੀ।
ਚਾਦਰ ਵਾ ਦੇਖੋ, ਪੈ ਗਿਆ ਨਿਸ਼ਾਨ, ਚਿੱਟੀ ਚਾਦਰ ਹੈ।
ਕੋਈ ਨਹੀਂ।
ਉਦਮ।
ਲੈ ਭਾਈ, ਰੱਖੜੀਆਂ ਆ ਗਈਆਂ ਨੇ।
ਆ ਜਾ ਪੁੱਤ, ਰਮਾਨੂ ਰਾਜਾ।
ਚਲੋ।
ਉਹ ਕਰਤੀਆਂ ਉਹਨੇ, ਉਦਮ ਨੇ ਲਾਤੀਆਂ, ਖੜ ਜਾ।
ਉਹ ਲਿਆ ਮੈਂ ਖੋਲਾਂ, ਖੜ ਜੋ ਖੜ ਜੋ। ਇਹ ਕੀ ਹੱਥ ਕਰ ਲੱਕੜੀਆਂ ਖੁੱਲੇ ਕਰਾਂ।
ਚੱਲ ਓਏ ਭਾਈ।
ਬੂਆ ਨਹੀਂ ਆਈ ਤੇਰੀ, ਆਪਣੀ ਬੂਆ ਨਹੀਂ ਆਈ।
ਬਣਾਏ ਇੱਕ ਡੈਡੀ ਕੱਲ।
ਅੱਛਾ, ਤੀਆ ਦਾ ਬਣਾਇਆ ਤੇ ਮੈਂ ਨੰਬਰ ਲੈ ਰਹੇ ਹੈ।
ਪਿੱਛੇ ਦੇ ਆ ਕੇ।
ਜਿਹੜੇ ਬੰਦੇ ਉੱਧਰ ਦੇ ਆਵੇਂ। ਆ ਜਾ ਵੀਰਪਾਲ, ਉਧਰ ਆ ਜਾ ਤੂੰ ਵੀ।
ਉਹ ਨਹੀਂ ਆਉਂਦਾ ਹੈਗਾ ਤਾਂ।
ਉਧਰ ਨਹੀਂ ਆਉਂਦਾ। ਉੱਥੇ ਬਹਿ ਜਾ ਥੰਮੇ, ਉੱਧਰ ਉੱਧਰ ਬਹਿ ਜਾ, ਉੱਧਰ ਬਹਿ ਜਾ।
ਉੱਥੇ ਬਹਿ ਜਾ।
ਉਹ ਆਏ ਨਹੀਂ।
ਉਹ ਤੇਰੇ ਪਾਪੇ ਵਾਲੇ ਨੂੰ ਸੂਟ ਪਵਾਉਣਾ ਵਿਚਾਰੇ ਨੂੰ।
ਚਲ ਬਈ, ਚੱਲ ਬੰਨ।
ਪਰਸ ਨਹੀਂ ਕਰੀ ਤਾਂ ਕੱਲ ਸੀ ਪਰਸ। ਚੱਲ ਮੈਂ ਬੰਨ ਦਿਆਂ।
ਆਪਾਂ ਬੰਦੇ ਪਹਿਲਾਂ। ਹੂੰ।
ਲੈ ਮੈਂ ਬੰਨਾਂ। ਲੱਤ ਲੱਤ ਦੇ ਬੰਨਾ ਬੰਨਾ ਲੱਤ।
ਜਿਹੜੀ ਮਰਜ਼ੀ।
ਨਾ ਚੱਲ ਜੋ ਨਿਆਣਿਆਂ ਦਾ ਚਾਅ ਹੋਆ ਬਸ।
ਜਿਹੜੀ ਮਰਜ਼ੀ।
ਉਹ ਚੱਲ ਦੱਸ।
ਹਮੇ ਪਹਿਲਾਂ ਜੀ ਦੇ ਲੋ ਕਹਿੰਦੇ।
ਜੋ ਬੰਨਾ। ਕਿ
ਜਿਹੜੀ ਮਰਜ਼ੀ ਨਹੀਂ ਹੋਵੇ।
ਇਹ ਡੱਬੀ ਵਾਲੀ ਬੰਦੇ, ਡੱਬੀ ਵਾਲੀ।
ਜੋ ਬੰਨਾ। ਜੋ ਜੋ
ਇੱਧਰਲੀ।
ਜਿਹੜੀ ਮਰਜ਼ੀ।
ਹਾਂ।
ਜਿਹੜੇ ਮਰਜ਼ੀ ਪੁੱਤ ਮੈਂ ਚੱਲ ਜੋ ਆਪਾਂ ਨੂੰ ਸ਼ੌਕ ਹੋਣਾ ਚਾਅ ਹੋਆ।
ਮੈਂ ਕੋਲ ਗੱਠ ਬੜੀ ਤੇ ਬੱਚੇ ਕੋਲ ਤੇ ਹਲੇ ਇੱਕ ਕੈਂਚੀ ਵੀ ਲਿਆਓ ਫਿਰ
ਮਾਰੇ ਦੋ ਬੰਦੇ ਉਧਰ ਖਾਣੇ ਆ ਵਿਅਸਤ ਆ।
ਇਹ ਤਾਂ ਬਣਾਈ ਜਾ ਖੋਲੀ ਜਾ, ਜਿੰਨੀਆਂ ਬਣਾਈ ਗਈਆਂ ਇੱਕ ਰੱਖੜੀ ਰੱਖੀ ਆ ਬਸ,
ਬੰਦ ਕਰ ਰੱਖੇ ਨਾ।
ਅੱਛਾ।
ਸਾਰੀਆਂ ਖੋਲਦੀਆਂ।
ਮੈਂ ਦੱਸ ਕਿਹੜੇ ਅੱਛੇ ਲਗਾਉਣਾ।
ਉਦੋਂ ਅੱਜ ਬਣਾਈ ਆ ਨਾ, ਕੱਲ ਨੂੰ ਖੋਲਦੇ ਆ।
ਕੱਲ ਖੁਸ਼ੀ ਜੱਸੂ ਨੇ ਸਾਰੇ ਬੰਨ ਗਏ ਕੇਸ ਚ, ਅੱਜ ਖੋਲਦੀਆਂ ਸਾਰੀਆਂ।
ਅੱਛਾ।
ਉਹ ਸੋਹਣੀਆਂ ਲਗਾ ਬਾਂਹ ਪਰ ਨੌਮੀ ਰੱਖਦਾ ਰੱਖੇ ਕਰਾਂ।
ਮੈਂ ਕਿਹਾ ਬੰਨ ਲੈ, ਅੱਜ ਤਾਂ ਰੱਖੜੀਆਂ ਆ ਹਜੇ। ਇਹ ਡੈਡੀ ਨਹੀਂ ਖੋਲਦਾ ਹੈਗਾ, ਉਹ ਤਾਂ ਜਦ ਟੁੱਟ ਜਾਏਂਗੇ ਜਦ ਹੀ ਖੁੱਲਣੀਆਂ।
ਜਿੰਦੇ ਨੇ ਖੋਲਦਾ ਨੌਮੀ ਨੂੰ ਖੋਲ ਦੇਗਾ।
ਇਹ ਤਾਂ ਖੋਲ
ਇਸ ਤਰ੍ਹਾਂ ਮੰਨਾ ਤੂੰ ਇਧਰ ਮੰਨਾ ਟਾਈਟ ਕਰ।
ਹੁਣ ਇੱਕ ਹੋਰ ਪਾ ਦੇ, ਘੋਲ ਆ ਜਾਏਗੀ। ਹਾਂ, ਇਸਕੇ ਉੱਪਰ ਨੂੰ ਇਹੀ ਘੋਲ ਕਰ ਲਈ।
ਵਿੱਕੀ ਜਦ ਕੈਂਚੀ ਵੀ ਗੈਲ ਰੱਖਣੀ ਹੈ ਨਾ।
ਟੈਟ ਨਾ ਕਰਾ ਮੰਮੀ ਢਿੱਲੀ।
ਕੈਂਚੀ।
ਕੈਂਚੀ ਵੀ ਲਿਆ ਜਾਂ ਜਿੰਦਰ।
ਕੈਂਚੀ ਸਮਝ ਲੈ ਕੇ ਆਣੀ ਵੀ ਕਰਾਂ ਦੇ।
ਕੈਂਚੀ ਨਹੀਂ ਚਾਹੀਦੀ, ਕੈਂਚੀ ਨਾਲ ਕੱਟੀ ਦਾ ਨਹੀਂ।
ਬਸ ਉਹ ਵੀ ਗੱਠ ਬੰਨਦੇ ਇਹੀ ਘੋਲ।
ਦੰਦਾਂ ਗੱਲ ਵੜਦੇ।
ਨਾ ਕੰਮ ਟੁੱਟ ਜਾਏਗਾ ਤੇਰਾ।
ਢਿੱਲੀ ਢਿੱਲੀ।
ਬਰਫੀ ਖਾਣੀ, ਬਰਫੀ ਖਾ ਲਾ।
ਹੈ।
ਮਾਮੀ ਕੇ ਵੀ ਬੰਨਦੇ। ਚੱਲ ਮਾਮੀ।
ਨਾ ਖਾਏਗਾ।
ਮਾਮੀ ਕੇ ਬੰਨਣੀ।
ਮੈਂ ਸਾਫੇ ਤਾਂ ਨਹੀਂ ਬੁਲਾਈ।
ਹੋਰ ਭਰਜਾਈ ਕੇ ਵੀ ਤਾਂ ਬੰਨਣੇ ਆ।
ਮਾਮੀ ਦੇ ਵੀ ਪੈਸੇ ਲੈਣੇ ਆ।
ਤਾਂ ਦੇਖ ਲੈ ਕਿ ਮਖੌਲ ਕਰ ਰਹੇ ਹੈ।
ਹਜੇ ਮਾੜਾ ਸੇਰੇ ਕੀ ਲੜੀਆਂ ਵਾਲਾ ਪਤਾ ਨਹੀਂ ਕਿੱਧਰ ਫਿਰ ਰਿਹਾ, ਉਹਨੇ ਬਾਲ ਬੂਲ ਗੁੰਦਣੇ ਤੇ ਨਹੀਂ।
ਆ ਸੰਦੀਪ ਕਿਹੜੇ ਬੰਦਾ ਜੋ ਮੁੰਡਾ ਹੋ ਗਿਆ।
ਬੰਦ ਹੋ ਗਈ
ਇਹ ਬਾਪਾ ਮੁੰਡੇ ਖੋਲ ਚੈਬੀ ਫਿਰ ਉਧਰ।
50 ਵਾਰ ਬੰਦਾ ਨਹੀਂ।
ਹੋਰ ਹੈ
ਆ ਬੰਦੇ ਸੱਤ ਰੰਗੀ ਜੀ।
50 ਠੀਕ ਹੈ ਨਾ?
ਜੋ
ਨਾ ਨਾ, ਆ ਠੀਕ ਹੈ, ਬਰੀਕ ਜੀ
ਨਾ ਨਾ, ਉਹ ਬਰੀਕ ਜੀ।
ਹਾਂ
ਬੰਦ।
ਹਾਂ ਹਾਂ।
ਹਾਂ, ਇਹ ਸੋਹਣਾ।
ਨਾ, ਉਹ ਵੀ ਠੀਕ ਦੀ ਹੈ ਨਾ।
ਚੱਲ ਕੋਈ ਘਰ ਰਾਜਾ ਕਨੇ ਸੰਦੀਪ ਕੇ ਬਾਬਾ ਜੀ ਬਿਲਕੁਲ ਤੇਰੇ ਵਰਗੇ ਤੇਰੇ ਮਾਮੇ ਕੀ ਬਾਬਾ ਦਾ।
ਨੱਕ ਵੀ ਸੇਮ ਹੈ। ਮੈਂ ਜਿਹੜੀ ਕਹਿੰਦਾ ਮੰਮੀ ਨਾਲ ਨੱਕ ਮੰਮੀ ਤੇਰੇ ਵਰਗਾ ਨਾ ਮਾਮੀ ਵਰਗਾ।
ਹਾਂ, ਮੇਰੇ ਜਿੰਦਰ ਕਹਿ ਰਿਹਾ ਹੈ।
ਚੱਲ ਕੁਛ ਨਹੀਂ ਹੁੰਦਾ।
ਬਹਿ ਜਾ।
ਚਲੋ।
ਜ਼ਿਆਦਾ ਰਸਗੁੱਲਾ ਖਾ ਲਿਆ।
ਉਹ ਮੈਂ ਚਮਚੇ ਕਰ ਖੜਾ ਰਹੀ ਥੀ।
ਨਾ ਖਾਇਆ ਤਾਂ ਥੋੜਾ, ਉਹ ਤੋੜਨੇ ਕਰਕੇ ਹੋ ਗਿਆ ਹੱਥ ਜਦ।
ਹੂੰ।
ਆਏ ਸਾਵੇਂ ਬਹਿ ਜਾਓ।
ਚਲੋ।
ਛੇਤੀ ਕਰ ਚਲ।
ਉੱਥੇ ਬੈਠ ਗਈ। ਨਾ ਨਾ ਨਾ, ਹੁਣ ਬਾਰੀ ਤੇਰੀ ਹੈ।
ਅੱਛਾ। ਕਿਆ ਆ ਜਾ, ਮੇਰੀ ਬਾਰੀ ਹੈ ਜੀ। ਆ ਕਹਿ ਦੇ।
ਚਲੋ।
ਆ ਜਾ।
ਅਰਮਾਨ ਨੂੰ ਰਿਹਾ ਅੱਛਾ ਤੇਰੇ ਬੜਾ ਦਿਖ ਰਿਹਾ ਪੱਲਾ। ਐ ਵੀਡੀਓ ਚੱਲੀ ਗਈ ਫੋਟੋ ਹੋ ਹੂੰ।
ਅਰੇ ਜੀ ਟਿੱਕਾ ਲਾ ਲਾਂਦੇ ਨਹੀਂ ਟਿੱਕਾ ਹਾਣੇ। ਚਲੋ ਚਲ ਆ ਜਾ।
ਚਲ ਬਈ,
ਇੱਕ ਮੁੰਡਾ ਫਿਰ
ਆ ਜਾ।
ਹੈ
ਹੋਰ।
ਜਦ ਆ ਹਲਦੀ ਲਿਆ।
ਮੈਂ ਪੈਸੇ ਤਾਂ ਦੇ ਦੇ ਭੂਆ ਨੂੰ।
ਬਸ।
ਓ ਵਾਹਿਗੁਰੂ।
ਚੱਲ ਪੁੱਤ ਆ ਜਾ, ਬਹਿ ਜਾ ਨਾਨੂ ਦੇ ਨਾਲ।
ਸਹੀ ਪਹਿਲਾਂ ਬੰਨਾ ਤੇਰੇ ਰੱਖ ਲਈ, ਮੈਨੂੰ ਪੈਸੇ ਦੇ ਦੇ ਪਹਿਲਾਂ, ਠੀਕ ਹੈ?
ਪੂਰੇ ਬਾਜ਼ਾਰ ਮਾਨੇ ਵੀਡੀਓ ਬਣਾ ਲੈ।
ਪੈਸੇ ਪੂਰੇ ਪੈਸੇ ਨਹੀਂ ਦੇਣਾ ਉਰੇ।
ਇਹ ਤਾਂ ਬਣ ਰਹੀ ਆਪੇ।
ਹਾਂ, ਬਹਿ ਜਾ।
ਫੋਟੋ ਖਿੱਚ
ਅੱਛਾ ਜੀ।
ਲੈ।
ਮੈਂ ਛੇੜਖਾਨੀ ਕਰਾ ਲਈ
ਉਹ ਤਾਂ ਚੁੰਨੀ ਛੱਡ।
ਸੱਜੇ ਬੰਨੇ ਖੱਬੇ ਸੱਜੇ ਹੀ
ਚੁੰਨੀ।
ਆ। ਰੱਖੜੀ ਪਿੱਛੇ ਬਹੁਤ ਲੜਾਈ ਪੈਣੀ ਤੇ ਜੋ ਨਹੀਂ ਜੋ ਲੈਣੀ ਨਹੀਂ ਜੋ ਨਹੀਂ ਜੋ ਨਹੀਂ।
ਤੈਨੂੰ ਯਾਦ ਹੈ ਆਪਾਂ ਬੂਆ ਨੂੰ ਫੋਨ ਕਰਕੇ ਬੋਲੇ, ਬੂਆ ਉਹ ਰੱਖੜੀ ਲਿਆਈ ਘੜੀ ਵਾਲੀ। हमें लोग कहेंगे मैं जाके फोन करके आने नंबर लिख ले जाना, मेरी बुआ ਨੂੰ ਫੋਨ ਮਿਲਾ ਦੋ ਜੀ, ਮੈਂ ਘੜੀ ਵਾਲੀ ਰੱਖੜੀ ਮੰਗਾਣੀ ਹੈ।
ਇੱਕ ਹੋਰ ਵੀ ਬੰਨਾ।
ਅੱਛਾ, ਮੈਂ ਤਾਂ ਰੱਖੀ ਵੀ ਨਹੀਂ ਬਣੀ ਹੈਗੀ। ਲੈ ਇੱਕ ਹੋਰ ਬਣਾ।
ਦੂਈ ਬਾਗਾ ਬੰਨ ਖੁੱਲਾ ਵਾ ਇੱਧਰ।
ਇੱਧਰ ਬੰਨ, ਇੱਧਰ ਬੰਨ।
ਉਹ
ਆ ਬੰਨਣੀ ਸੀ।
ਉਹ ਤੇਰੇ ਬੰਨਣੀ ਹੈ।
ਬੰਦਾ ਹੀ ਰੱਖਨੇ ਬੰਨਣ ਦੁਪਹਿਰੇ ਮਾਂ ਆਇਆ ਅੱਜ ਐ ਨਹੀਂ ਸੀ ਫਿਰ ਦੁਪਹਿਰੇ ਮਾਂ।
ਚਲ ਕੋਈ ਨਾ,
ਕੱਲ ਨੂੰ ਵਿਹਲੇ ਹੋਣਾ।
ਵਿਹਲੇ ਹੋ ਕੇ ਆਏ हैं हमें, ਵਿਹਲੇ ਹੋ ਕੇ ਆਏ हैं,
ਅੱਜ ਸਵੇਰ ਕੰਮ ਹੁਆ ਨਾ, ਅੱਜ ਸਵੇਰ ਕੰਮ ਹੁਆ।
ਆਪਣੇ ਕੰਮ ਕੁੰਮ ਕਰਕੇ ਆਈ ਆ ਆਪਣੇ।
ਹਮੇਂ ਵਿਹਲੇ ਹੋ ਕੇ ਆਏ हैं।
ਨਾਲ ਸਾਮੀ ਵਿਹਲੇ ਆ, ਮੈਂ ਵੀ ਵਿਹਲੀ ਆ।
ਖਾ ਜਾ ਖਾ ਜਾ ਖਾ ਜਾ। ਚਲ ਉਹ ਨਹੀਂ ਆ ਗਿਆ।
ਗੈਸ ਤੇ
ਹੈਂ?
ਖਬਰ ਤਾਂ ਹੈ।
ਆਈ ਆਈ, 2 ਮਿੰਟ ਰੁਕ ਜਾਓ।
ਤੇ ਲਾਈਟ ਬਾਲਤੀ। ਚਲ ਕੋਈ ਲੈਣੇ ਨਾਨੂ ਕੇ ਬੰਨਣੇ। ਨਾਨੂ ਜੋ ਗੰਗ ਕੀ ਹੋ ਗਿਆ?
ਆਪਣੇ ਬੰਦੇ ਨਹੀਂ
ਲੈ ਪਾਪੇ ਦੇ ਬੰਨਣੇ
ਪਿੱਤਾ ਹੀ ਸੋਹਣਾ ਲਗਾ ਉਹਦਾ ਦਿੰਦੇ ਨੇ ਪਿੱਤਾ ਬੰਦੇ ਨੂੰ ਕਦੇ ਚੱਲੇਗਾ ਹਾਂ।
ਉਹਦੇ ਬੜੀ ਉਹਦੇ ਬੰਦ
ਹੈ।
ਪਿੱਤਾ ਬੰਦੇ ਕੱਸ ਜੇ ਚੱਲਾ ਪਿੱਤਾ ਹੋਰ।
ਆ ਬੰਨ ਦਮਾ ਆ ਲੈ ਕੇ ਆਈ ਪਾਪੇ ਦੇ।
ਹਾਂ ਹਾਂ, ਨਾ ਪਿੱਤਾ ਹੀ ਠੀਕ ਹੈ।
ਲੈ ਤੂੰ ਨਾਨੂ ਕੇ ਰੱਖੜੀ ਬੰਨਾ। ਉਰੇ ਆ ਮਾਮੂ ਕੋਲ ਆ
ਉਹਨੂੰ ਵੀ ਤਾਂ ਬਹੁਤ ਬਾਹਾਂ ਭਰੀ ਪਈਆਂ। ਉਹਨੂੰ ਕਿਹਨੇ ਕਿਹਨੇ ਬੰਨੀਆਂ ਪੁੱਤ?
ਉਹਨੂੰ ਦਰਦ ਕਿੰਨੀ ਹੈ।
ਸੰਦੀਪ ਵੀ ਦੋ ਬੰਨੀ ਫਿਰਦੀ ਆ ਨੀ।
ਕਰਨੀ ਨਾ ਇੱਕ ਕਰਮਜੀਤ ਦੀਦੀ ਆਏ ਤੇ।
ਅੱਛਾ, ਕੱਲ ਆਈ ਸੀ।
ਵੀਡੀਓ ਚੱਲ ਰਹੀ ਦੋ ਆ।
ਫਿਰ ਕਰਮਜੀਤ ਬੰਨ ਗਈ ਪਾਲੋ।
ਉਹ ਕੱਲ 11 ਕੁ ਵਜੇ ਆ ਗਏ ਤੇ ਹਮੇ ਯਾਰ ਮੈਂ ਲੇਟ ਹੋ ਗਈ ਤੇ ਜਾਂਦੇ 12 ਵੱਜ ਗਏ ਤੇ। ਫਿਰ ਇਹਨੇ ਘੰਟਾ ਕਿ ਜੱਸੂ ਨਾਲ ਬੈਠੇ ਹੋਏ ਤੇ ਇਹਨੇ ਨੂੰ ਆ ਗਏ ਤੇ
ਗਏ ਬੰਦੇ ਨੂੰ ਟਾਈਮ ਲੱਗੇ ਜਾ।
ਹੂੰ।
ਫਿਰ ਕਰਨੀ ਬੱਤੀ ਜਾ ਕੇ ਬਣਾਏ।
ਹਾਂ ਜੀ।
ਲੈ ਪਾਪੇ, ਆ ਤੇਰੀ ਗੱਡੀ ਦੀ
ਪਾਲੋ ਦੀਦੀ ਦਾ ਵੀ ਸਵੇਰੇ ਜਾਇਆ ਆ।
ਅੱਜ। ਅੱਛਾ।
5 ਵਜੇ ਗਿਆ ਤਾਂ ਸਵੇਰੇ ਨਾ 6 ਵੱਜ ਗਏ ਤੇ, ਹਾਂ 6 ਵਜੇ ਤੁਰਿਆ।
ਹਾਂ। ਹਾਂ।
ਬਸ 10 ਵਜੇ ਮੁੜਿਆ ਆ।
ਬਰਫੀ
ਚੱਲ ਵਧੀਆ ਪੁੱਤ। ਓਏ ਹੋਏ, ਭੈਣ ਭਾਈ ਅੱਗ ਦੇਖੋ ਆ ਹੋਰ
ਹੋ ਗਈ ਖਾਣੀ।
ਹਾਂ ਜੀ ਹੋਰ।
ਕੇ ਨਹੀਂ।
ਥੋੜੀ ਨਹੀਂ ਠੀਕ ਹੋ ਬਾਰੀ ਵਰਤ ਪਈ। ਮਿੱਠਾ ਘੱਟ ਦੇਣਾ, ਮਿੱਠਾ ਖਾ ਲਿਆ, ਲੱਡੂ ਖਾ ਲਿਆ।
ਨਾ ਨਾ, ਫੇਰ ਕੀ ਹੈ, ਕਹਿੰਦੀ ਅੱਜ ਤਾਂ ਖਾਣੇ ਹੋਏ।
ਜਿੰਦਰ ਦਾ ਪਤਾ ਨਹੀਂ ਬਣ ਦਿੰਦਾ ਹੈਗਾ।
ਮੈਂ ਥੋੜੀ ਦੇਰ
ਪਾਪੇ ਠੀਕ ਹੋ ਜਾ, ਪਾਪੇ ਠੀਕ ਹੋ ਜਾ, ਮਿੱਠਾ ਮੁੱਠਾ
ਥੋੜੀ ਵੀਡੀਓ ਬਣਾਉਣੀ
ਹੋਰ।
ਹੋ ਜਾਣਾ ਨਹੀਂ।
ਇੱਦਾਂ ਚੱਲਦੀ ਫੋਟੋ ਫੇਰ।
ਪਰ ਚੱਲ ਬਚ ਗਏ। ਹੋ ਗਿਆ ਬਚਾਓ।
ਹੋਰ ਬਚੋ ਹੋ ਗਿਆ ਜੀ।
ਹਾਂ।
ਹੁਣ ਤਾਂ ਔਖਾ ਹੀ ਤਾਂ।
ਨਹੀਂ, ਰੋਜ਼ ਦਾ ਕਰਨਾ।
ਨਾ ਖੜ ਕੇ ਚਲੀ ਜਾਉਂਗੇ ਬਾਂਹ ਐਨ।
ਹਾਂ ਕਹਿ ਅਮਨ ਦੱਸ ਰਹੀ ਸੀ ਐਨ ਖੜ
ਹਾਂ, ਐਨ ਦੇਖੀ ਵੀ ਚੱਲ ਗਈ ਬਸ।
ਤੇ ਬਈ ਤਾਂ ਨਹੀਂ ਮੈਨੂੰ ਪਤਾ।
ਫੇਰ ਖਿੱਚ ਲੈਂਗੇ ਫੋਟੋ।
ਉਹ ਜਿੰਦਰ ਕਾ ਬਾਂਹ ਕਿੱਥੇ ਭਾਗੀ
ਲੈ ਮੰਮੀ,
ਇਹ ਕਾਲੀਆਂ ਤਾਂ ਹੀ ਹੋਈ ਵੀ ਉਂਗਲੀਆਂ।
ਪਾਪੇ ਕਹਾ।
ਲੈ ਬਈ।
ਹਾਂ, ਪਾਪੇ ਕਹਾ ਬਾਂਹ ਤਾਂ ਗੈਲੇ ਹੈ ਨਾ।
ਖਾਣੀ।
ਹਾਂ, ਉਹ ਗੈਲ ਹੈ ਬਾਂਹ ਕਹਾ। ਫਿਰ ਜਿੰਦਰ ਨੇ ਪਿੱਛੇ ਜਾ ਕਰ ਲਿਆ ਬਾਂਹ ਬਾਂਹ ਪਿੱਛੇ ਪਈ।
ਅੱਛਾ, ਇਹਨੂੰ ਬਾਬਾ ਦੇ ਉਹ ਕਰਨਾ ਸੀ।
ਤੇਰੇ ਪਾਪੇ ਨੂੰ ਮੈਨੂੰ ਪਤਾ ਹੀ ਨਹੀਂ ਲੱਗਾ ਵੀਰ ਜੀ ਨੂੰ ਕਹਿ ਰਿਹਾ ਜਿੰਦਰ ਬਾਂਹ ਕਿੱਥੇ ਭਾਗੀ। ਕਹਿੰਦੇ ਜਦ ਜਿਹੜਾ ਮਸਤਾ ਜਾਇਆ ਵੀ ਦੇਖ ਲੈ ਬੰਦੇ ਨੂੰ ਆਪਣੇ ਸਰੀਰ ਦਾ ਨਹੀਂ ਪਤਾ
ਹਾਂ।
ਚਲ
ਚੱਲ ਆਇਆ।
ਲੱਗਦਾ ਹਨੀ। ਫਿਰ ਆਪੇ ਹੱਸਣ ਲੱਗ ਜੇ ਕਰਨ।
ਲੈ ਬਰਫੀ।
ਆ ਜਾ ਖਾ ਲੈ ਪੁੱਤ।
ਬੀਪੀ ਹੋ ਜਾ ਇਸਮੇਂ ਜ਼ਿਆਦਾ ਉੱਪਰ ਬੀਪੀ ਜ਼ਿਆਦਾ ਵੱਧ
ਹਾਂ,
ਖਾ ਖਾ ਖਾ, ਚੱਲੂ ਜੀ ਹੈ ਰਾਸੇ
ਜਾ।
ਬੀਪੀ ਨਹੀਂ ਫਿਰ ਗਿਰ ਜੀ ਖੂਨ ਗਾੜਾ ਹੁੰਦਾ।
ਆ। ਇੱਧਰ ਆਇਆ, ਇੱਧਰ ਇੱਧਰ ਆ ਜਾ ਬਈ, ਇੱਧਰ ਆ ਲੈ।
ਹਾਂ ਖੂਨ ਗਾੜੇ ਕਰਕੇ ਤਾਂ ਬੀਪੀ ਹੋ ਜਾ।
ਚੱਲ ਇਹਨਾਂ ਦੇ ਕੰਮ
ਚੱਲ ਬੰਦ। ਉਹ ਦੂਆ ਕੱਢ ਲਾ ਹੋਰ।
ਅਸੀਂ ਗੱਲ ਚੀਕੀ ਰਹੀ ਇੱਕ ਗੱਲ।
ਨਾ।
ਕੀ ਹੋ ਗਿਆ?
ਮੈਂ ਤਾਂ
ਨਾ ਤਾਂ ਮੈਂ ਬੰਨਣੀ ਹੈ ਬਈ।
ਹੋਰ ਬੰਨੋਗੇ ਤੇਰਾ ਤੂੰ ਮਜ਼ਾਕ ਕਰ ਰਹੀ ਨਹੀਂ ਜਤਿੰਦਰ ਕਾ ਬੰਨੋ।
ਨਾ ਤਾਂ ਬੰਨਣੀ ਹੈ, ਤਾਂ ਤੇਰੇ ਬੰਨਣੀ ਹੈ। ਆ ਜਾ ਉਹਨਾਂ ਦੋ ਬੰਨੂਗੀ।
ਨਹੀਂ।
ਜਤਿੰਦਰ ਸੀਟੀ ਲੱਗ ਜਾਏਗਾ ਮਾਰਨ।
ਇਹਨਾਂ ਨੂੰ ਦੇਣੀ ਸੀ, ਸੀਟੀ ਮਾਰ ਕੇ ਬੁਲਾਉਂਦੇ।
ਇਹ ਕਿਤੇ ਵੀ ਜ਼ਿਆਦਾ ਰੱਖੜੀਆਂ ਆਈਆਂ ਰੰਗ ਬਰੰਗੀਆਂ ਹੈ।
ਵਾਧੂ ਹੋਈਆਂ ਨਿਆਣਿਆਂ ਦੀਆਂ।
ਬਹੁਤ ਲੱਭ ਲੱਭ ਕੇ ਲਿਆਵਾਂ
ਚੱਲ ਵੀ।
ਇੱਕ ਤਾਂ ਗੱਠਾਂ ਬਹੁਤ ਗਿਣਾ ਇਹ ਚਾਰ ਇਹ ਲੈ।
ਹੋ ਗਏ ਦੋ ਬੰਦ।
ਅਰਮਾਨ ਫੋਟੋ ਖਿੱਚ। ਖਿੱਚਤੀ। ਲੈ ਇੱਕ ਹੋਰ ਬੰਨ।
ਬੈਟਰੀ ਡਾਊਨ ਹੋ ਜਾਏਗੀ।
ਨਾ ਹੁਣ ਰਹਿਣ ਦੇ।
ਹੋ ਜਾਣ ਦੇ। ਲੈ ਉਧਰ ਦਾ ਬੰਨ।
ਹੁਣ ਗੱਠਾਂ ਗਿਣੀ ਜਾਇਓ ਫਿਰ
ਬਸ ਦੋ ਬੰਦੇ ਬਸ।
ਫਿਰ ਖੁੱਲ ਜਾਣੀ।
ਬਸ।
ਨਹੀਂ ਨਹੀਂ, ਬਸ
ਨਹੀਂ, ਬਸ ਦੋ ਠੀਕ ਹੈ।
ਚੱਲ।
ਇਹ ਚਮਚੇ ਲੈ ਲੈਂਦੀ ਆ ਮੈਂ।
ਥੋੜਾ ਬਿਲਕੁਲ ਬਿਲਕੁਲ ਥੋੜਾ।
ਲੈ ਭਾਈ।
ਓਹੋ, ਆ ਤੀ ਤੇਰੀ ਭੁੱਲ ਗਈ। ਚੱਲ ਹੁਣ ਦੋ ਹੋਰ ਬੰਨਾ, ਦੋ ਬੰਦਾ, ਕੋਈ ਨਹੀਂ, ਚਾਰ ਲੱਗ ਗਈ।
ਫੜ ਫੜ ਮਾਰ।
ਕਿਉਂ ਮਾਰਦਾ?
ਉਹ ਭੁੱਲ ਗਈ, ਮੈਂ ਕਹੀ ਜਾ ਰਹੀ ਵੀਰਪਾਲ ਕੀ ਰੱਖੜੀ ਕਿੱਥੇ ਗਈ, ਫਿਰ ਮੈਂ ਉਹੀ ਚੱਕ ਲਈ।
ਹਾਂ।
ਆ ਦੀ ਇੱਕ, ਚੱਲ ਕੋਈ ਗੱਲ ਨਹੀਂ।
ਚਲੋ ਜੀ, ਚਾਰ ਹੋ ਜਾਣਗੇ ਨਾ ਆ।
ਚਾਰ ਕਰ ਦੇਣੀ ਆ।
ਨਹੀਂ, ਹੋ ਜਾਣਗੀਆਂ, ਇੱਕ ਮੌਲੀ ਬਣਵਾਈ ਨਾ ਪਹਿਲਾਂ।
ਆ ਤੀ ਤੇਰੀ, ਮੈਂ ਕਹੀ ਜਾ ਰਹੀ ਰੱਖੜੀ ਕਿੱਥੇ ਗਈ, ਬੌਂਦਲ ਗਈ।
ਬੰਦਲੀ ਆ, ਬੰਦਲੀ ਵੀ ਆ ਕੰਮ ਮਾ ਵਿਚਾਰੀ।
ਹਾਂ।
ਐ ਨਹੀਂ ਕਹਿੰਦੇ ਹੁਣ ਵੀਰ
ਅਗਲੀ
ਅੱਗੇ ਤਾਂ ਕੋਈ ਐਂ ਨਹੀਂ।
ਐ ਬਣਾ ਜਾ ਜਿੰਦਰ ਦੀ ਬੰਦਲੀ ਇਹਨੂੰ ਪੁੱਛੀ ਇੱਥੇ ਜਾ, ਉਹ ਵੀ ਉਹ ਕਰੀ ਜਾਂਦਾ। ਹਾਂ, ਬੰਦਲੀ ਵੀ ਆ ਵਿਚਾਰੀ ਨੂੰ ਕੁਛ ਨਾ ਕਹੋ, ਅਗਲੀ ਕੰਮ ਕਰਕੇ ਆ ਰਹੀ ਹੈ।
ਉਹਦਾ ਕੰਮ ਕਿੰਨਾ ਕਰਕੇ ਆਈ ਹੈ?
ਝਾੜੂ ਪੋਚੇ ਵਾਲੀ ਕਰਕੇ। ਝਾੜੂ ਪੋਚਾ ਕੰਮ ਕਰਨ ਵਾਲੀ ਨੇ ਕੰਮ
ਇਹਨੇ ਕੁਛ ਨਹੀਂ।
ਲੈ ਇੱਕ ਹੋਰ ਦੇ ਦੇ, ਚਾਰ ਹੋ ਗਿਆ।
ਕਰਿਆ, ਇਸਨੇ ਕੁਛ ਨਹੀਂ ਕਰਿਆ ਹੈਗਾ।
ਇਹਨੂੰ ਐਂ ਬੰਨ ਲਈ, ਬਾਅਦ ਚ ਨਾ ਜਾਈਓ।
ਹਾਂ।
ਇਹ ਰੋਟੀ ਨਹੀਂ ਦਈ ਫਿਰ।
ਰੋਟੀ ਨਹੀਂ।
ਸਵੇਰੇ ਰੋਟੀ ਨਹੀਂ ਬਣਾਈ।
ਲੈ ਭਾਈ।
ਨਾ।
ਕਹਿੰਦੀ ਨਾਨੀ ਬਾਈ ਖਾਇਆ ਜਾਵੇ।
ਭੁੱਖੇ ਆ ਵਿਚਾਰੇ ਆ।
ਹੈ।
ਕਹਿੰਦੇ ਘੱਟ ਦੇ ਦੇ।
ਜਾਂ ਬਸ ਖੀਰ ਬਣਾ ਦੀ ਚਲੋ ਜੀ।
ਕਿਉਂ ਕਹਦੀ ਵੱਧ ਦੇ ਦੇ।
ਐ ਉਧਰ ਕਹਿੰਦੀ ਨਾਨੀ ਕੇ ਖਾਏਗੀ ਜਾ ਕੇ ਰੋਟੀ।
ਉਹ ਖੜਾ ਯਾਰ, ਕੋਈ ਗੱਲ ਨਹੀਂ ਆਈ।
ਹਾਂ।
ਕੀ ਕਹਿ ਰਹੀ ਥੀ?
ਕਹਿੰਦੀ ਰੋਟੀ ਤਾਂ ਨਾਨੀ ਕੋਲ ਜਾ ਕੇ ਖਾਵਾਂਗੇ, ਹੁਣ ਉਰੇ ਖੀਰ ਖਾ ਲਓ।
ਉਹ ਇਸ ਉਰੇ ਕੀ ਰੱਖੜੀ ਕਿੱਥੇ ਗਈ?
ਜੋ ਪਾਪੇ ਬੰਦੀ।
ਆਈ ਨਾ।
ਇਹ ਤੂੰ
ਨਹੀਂ ਪਾਪੇ
ਪਾਪੇ ਬੰਦੀ।
ਵੀ ਬੌਂਦਲ ਰਹੀ, ਜੋ ਬੌਂਦਲ ਰਹੀ ਹੈ।
ਨਹੀਂ ਬੰਨੀ। ਬੰਨੀ ਨਹੀਂ।
ਉਹ ਕੱਢ ਕੇ ਰੱਖੀ ਤੇ ਬਾਹਰ।
ਰੱਖੀ ਦੀ, ਬੰਨੀ ਨਹੀਂ ਹੈਗੀ।
ਉਹ ਉਰੀ ਹੋਣੀ ਕੋਈ ਨਹੀਂ।
ਰੱਖੜੀਆਂ ਹੋ ਗਈਆਂ।
ਉਹ ਦੇਖੋ, ਉਦਮ ਦੇ ਹੱਥ ਕੀ ਹੋਇਆ।
ਜੋ ਗਰੀਬ ਬੈਠਿਆ ਸਾਰੇ ਟੱਬਰ ਮੈਨੂੰ ਉਹ ਕਰਨੇ ਪੈ ਗਿਆ।
ਚੱਲ ਮੈਂ ਵੜਦਾ, ਮੈਂ ਬਾਹਰ ਬੰਦੇ।
ਕਿਆ ਉਹਨਾਂ ਫੇਕ ਹੁੰਦਾ।
ਰੱਖੜੀ ਚੱਕ ਲੈ ਕੇ ਗਈ ਇਹਦੀ।
ਹੋਰ
ਲੈ
ਫੋਟੋ ਖਿੱਚ।
ਕੈਮਰਾਮੈਨ ਪਾਪਾ ਤੋਂ ਦੇ ਦੇ, ਖਾਲੀ ਕਰ ਦੇ।
ਤੇਰੇ ਪਾਪੇ ਨੇ ਦੇਣੇ ਆ, ਤੇਰੇ ਪਾਪੇ ਨੇ ਦੇ ਦੇ।
ਆਪਾਂ ਰੱਖੀ ਬੈਠੇ, ਪਾਪਾ ਨੀਂਦਾ।
ਦੇ ਦੇ, ਦੇਣੇ ਆ।
ਮੇਰੇ ਪੈਸੇ
ਪਾਪਾ ਕਹਿੰਦਾ ਅਜੇ ਇਹਨੂੰ ਸੁਲਝ ਲੈਣ ਦੇ।
ਯਾਰ, ਇਹ ਪਾਪਾ ਬੋਟੇ ਮੈਂ ਦੂਸਰੇ ਪਾਸੇ ਕਰ ਲਿਆ, ਥੋੜੇ ਲੈ, ਮੈਂ ਪਲਟ ਕੇ ਦੂਸਰੇ ਪਾਸੇ ਤੇ ਲੈ ਕਰਾ ਦੀ ਫਿਰ ਵੀ ਵਾਧੂ ਦੇ ਹੋਰ।
ਚੱਲ ਥੋੜੇ ਦੇ ਦੇ।
ਰੱਖ ਲੈ 500 ਰੁਪਏ ਰੱਖ ਲੈ।
ਉਹ ਦੇਖੋ, ਲੈ ਲੈ ਉਹਨੇ ਲੈ।
ਉਹ ਖੜਾ, ਮੈਂ ਰੱਖੜੀ ਬੰਨਿਆ, ਉਹਦੇ ਪੈਸੇ ਦੇ ਉਹ ਮੈਨੂੰ।
ਲੈ ਬੰਨ।
ਆ ਜਾ, ਆ ਜਾ।
ਹਾਂ, ਤੂੰ ਰੱਖੜੀ ਬੰਨ੍ਹਦੇ ਇਸਕੇ।
ਲੈ ਬੰਨ।
ਲੈ ਪੈਸੇ ਲੈ ਹੀ ਲਿਆ।
ਉਦੋਂ ਪਹਿਲਾਂ ਲੱਕੜੀ ਨਾ ਬਣਾ ਜਾਂ ਜੁੜ ਜਾਏਗਾ ਤਾਂ।
ਲੈ।
ਚੱਲ ਬਈ।
ਚੱਲ ਰੱਖੜੀ ਬਣਾ ਓਏ, ਪੈਸੇ
ਹਾਂ ਹਾਂ, ਦੂਰ
ਉਦੋਂ ਨੂੰ ਮੈਂ ਪਾ ਲਿਆ ਕਿਸੇ ਨੇ ਕਹਾ ਸਰਵਾਲਾ ਨੱਚੇ ਨਹੀਂ ਕਰਦਾ। ਉਦੋਂ ਕਹਿੰਦਾ ਮੈਂ ਸਰਵਾਲਾ ਨਹੀਂ ਬਣਦਾਗਾ।
ਨਾ ਨਾ, ਮੈਨੂੰ ਤਾਂ ਖਾਣ ਪੀਣ ਵੀ ਨਹੀਂ ਦੇਣਾ ਕਹਾ ਕਿਸੇ ਨੇ ਮੈਨੂੰ।
ਪੈਸੇ
ਐ ਨਹੀਂ ਬੈਠਿਆ।
ਪੈਸੇ ਬਾਅਦ में दूंगा, बांध तो सही तू।
ਪੈਸੇ ਨਹੀਂ ਮੈਂ ਵੀਰੇ ਮੈਂ।
ਕਹਿੰਦੇ ਲੈ ਲਈ, ਕਹਿ ਕੋਈ ਟੈਨਸ਼ਨ ਨਹੀਂ।
ਹਾਂ।
ਚੱਲ।
ਜੋ ਤੇਰੀ ਮੰਮੀ ਹੈ।
ਚਲੋ ਮੇਰੇ।
ਚੱਲ ਬਸ
ਤੇ ਪਾਪੇ ਨੇ ਦੇ ਦੀ ਰੱਖੜੀ।
ਹਾਂ, ਦੇ ਦੀ।
ਵੀਰਪਾਲ ਨੂੰ ਦੇ ਦੇ ਇੱਕ।
ਦੇਤੀ।
ਅੱਛਾ।
ਚਲ।
ਚਲੋ ਭਾਈ, ਮਿੱਠਾ ਖਿਲਾਵਾ ਲੈ ਜਾ ਲੱਡੂ, ਮੈਨੂੰ ਪੈਸੇ ਨਹੀਂ ਲੈਣੇ ਮੈਂ।
ਲੈ ਆ ਮਹਾਰਾਜ ਜੀ ਕੇ ਮੰਨ
ਦੇ ਦੇ ਦੇ, ਹਮੇ ਖਾते हैं।
ਲੈ ਵੀ ਆ ਤੇਰੇ ਮੋਟਰਸਾਈਕਲ ਦੀ।
ਮਿੱਠਾ ਬੰਦ ਨਹੀਂ ਕਰਿਆ ਸੀ।
ਆ ਤੇਰੇ ਮੋਟਰਸਾਈਕਲ ਦੀ।
ਅੱਜ ਤਾਂ ਖਾ ਲਈ
ਹਾਂ, ਮਿੱਠਾ ਬੰਦ ਨਹੀਂ ਕਰਿਆ ਸੀ।
ਲੈ ਵੀ ਆਂਦੇ ਸਾਲ ਨੂੰ ਤੇਰੀ ਗੱਡੀ ਆ ਜਾਵੇ। ਠੀਕ ਹੈ, ਚਲ ਮਾਮੇ ਲੈ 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 ਮਾਮੇ।
ਉਦੋਂ ਕੇ ਬੰਨਣੀ ਜਿਹੜੀ ਤਾਂ ਰੱਖੜੀ।
ਬੰਦ ਹੀ ਜਿੰਦਰ ਨੇ ਬੰਦ।
ਅੱਛਾ, ਇਹ ਮੈਂ ਦੇ ਲੈ ਫਿਰ ਹੋਰ।
ਬਸ ਬੰਦ ਹੋ ਗਈ ਇਹਨਾਂ ਤੋਂ।
ਅਰੇ ਤੂੰ ਲੈ ਭੁੱਲੇ ਨਾ, ਉੱਥੇ ਬੈਠ ਜਾ, ਆ ਜਾ।
ਮੈਂ ਨਾ ਸਵੇਰੇ ਖੀਰ ਵੀ ਆ ਸਰਾਣਾ ਲੈ ਕੇ ਪੈ ਜੇ ਕਰੋ।
ਚਲੋ।
ਇਹਦਾ ਪਹਿਲਾਂ ਗੁਲਾਬੀ ਰੰਗ ਦਾ।
ਮੈਂ ਉਹ ਪਾ ਦੇ ਗੱਲ ਲਈ।
ਸਰਾਣਾ ਲੈ ਕੇ ਪੈ ਜੇ
ਇਹ ਮੈਂ ਉਦੋਂ ਤਾਂ ਪੈ ਜਾਏਗਾ, ਫਿਰ ਸਮੇਂ ਪਾ ਦੇਗਾ, ਫਿਰ ਮੈਂ ਸਾਂਭ ਰੱਖ ਦਿਆਂਗੇ।
ਉਹ ਇਹ ਪਹਿਲਾਂ ਲਾਲ ਲਾਲ ਜਿਹਾ ਹੋਇਆ ਕਰਦਾ ਹਨਾ, ਦੋ ਤਿੰਨ ਵਾਰ ਲਾਲ ਲਾਲ ਜਿਹਾ। ਚਲ।
ਉਹਨੂੰ ਦੇ ਦੇ ਮਾਂ ਨੂੰ ਦੇ ਦੇ।
ਖਾ ਲੈ।
ਲੈ ਲੈ ਭੁੱਗੇ ਲੈ ਲੈ।
ਚਲੋ।
ਚਲੋ ਵੀਡੀਓ ਬੰਦ ਕਰ ਦਈਏ।
ਬੰਦ ਕਰੀਏ।
ਫੋਟੋ ਖਿੱਚ ਲਿਓ।
ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਦੇ ਨੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।